ਚੋਦ ਲਾ।
ਤੂੰ ਭੈਣ ਚੋਦੀਏ, ਤੇਰੀ ਭੈਣ ਚੋਦ ਲਾਣਾ।
ਚੋਦ।
ਆ ਦੇਖੋ, ਆ ਦੇਖੋ ਮਾਰਦਾ, ਆ ਦੇਖੋ ਮਾਰਦਾ, ਆ ਦੇਖੋ, ਆ ਦੇਖੋ ਮਾਰਦਾ, ਆ ਦੇਖੋ, ਆ ਦੇਖੋ ਮਾਰਦਾ।
ਬਣਾ ਬਣਾ ਲਾ ਵੀਡੀਓ, ਬਣਾਈ ਜਾ, ਬਣਾਈ ਜਾ। ਓਏ।
ਆ ਦੇਖੋ।
ਚੋਦੋ ਨਾ ਕੱਲਾ ਕੱਲਾ ਠੋਕ ਦੂੰ। ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਜ਼ਿਆਦਾ ਨਾ ਹੋਵੇ।
ਆ ਦੇਖ ਕਿੱਦਾਂ ਬੋਲਦੀ ਆ।
ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ।
ਬਣਾਉਣੀ ਆ।
ਹੈ ਨਾ, ਹੈ ਨਾ?
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਆਉਣੂ ਆ ਤੇ ਲੱਗਾ ਤੂੰ ਰਹਾਮ ਦਾ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ। ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਚੋਦੀ ਜਾ, ਇੱਕ ਛੜ ਥੱਲੇ ਦੂਜੀ ਲੰਮੀ ਪਾ ਲੈ।
ਤੂੰ ਆ ਤੂੰ ਵੀ ਤਾਂ ਪੈਂਦੀ ਆ ਨਾ, ਪੈਂਦੀ ਨਹੀਂ?
ਪਹਿਲਾ, ਪਹਿਲਾ।
ਆਪਣਾ ਛੱਡ ਕੇ ਆਈ ਆ।
ਪਹਿਲਾ, ਪਹਿਲਾ।
ਤੂੰ ਪੈ।
ਤੂੰ ਵੀ ਤੇਰੀ ਚੋਦੀ ਤੂੰ ਪਹਿਲਾਂ ਉਹ ਬਥੇਰੀਆਂ ਬਥੇਰੀਆਂ ਹੁਣ ਵੀ ਗੇੜਾ ਮਾਰਦੇ ਬਹੁਤ।
ਤੈਨੂੰ ਆਤਾ, ਤੁਹਾਡੇ ਟੱਬਰ ਨੂੰ ਆਤਾ। ਸਾਡੇ ਨਹੀਂ। ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਹੈ ਨਾ?
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ।
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਕੋਈ ਗੱਲ ਨਹੀਂ।
ਹਾਂ।
ਹੈ ਨਾ?
ਪਹਿਲਾਂ ਤੂੰ ਗੰਦ ਬੋਲਦੀ ਆ।
ਕਿੱਥੇ ਲੱਗੀ?
ਪਹਿਲਾਂ ਤੂੰ ਗੰਦ ਬੋਲਦੀ ਆ।
ਦਿਖਾਓ।
ਹੈ ਨਾ, ਹੈ ਨਾ? ਕੋਈ ਲੱਗਣਾ ਚੜ ਕੇ ਉਹਦਾ ਰਹਾਮ ਦਾ।
ਆ ਦੇ, ਮੈਂ ਮੈਂ ਤੇਰੇ ਮਾਰ ਦੇਣਾ ਤੈਨੂੰ, ਮੈਂ ਦੱਸਤਾ।
ਅਮਾ, ਚੁੱਪ ਹੋ ਜਾਓ।
ਮਾਰ ਦੇ, ਵੀਹ ਵਾਰ ਮਾਰ ਦੇ।
ਚੁੱਪ ਹੋ ਜਾਓ।
ਮਾਰ ਦੇ।
ਚੁੱਪ ਹੋ ਜਾਓ ਬਸ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਚੁੱਪ ਹੋ ਜਾਓ। ਕੁਛ ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ।
ਹੈ ਹੀ ਨਹੀਂ। ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲਾ? ਮੇਰੀ ਅੱਟ ਮੇਰੀ ਕੀ ਅੱਟ ਪੱਟ ਦਿਆ?
ਮੇਰੇ ਬੰਦੇ ਤੂੰ ਕਿੱਦਾਂ
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ? ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ ਹੈ ਨਾ।
ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ।
ਚਾਚੂ, ਆ ਜਾਓ ਇੱਧਰ।
ਹੈ ਨਾ?
ਹਰੇਕ ਵਾਰ
ਗੋਲੀ ਲੱਗਣਾ ਹੈ ਨਾ? ਤੈਨੂੰ ਤਾਂ ਮੈਂ ਬੋਲੀ ਤੇ ਨਹੀਂ, ਮੇਰੀ ਪੱਟਾਂ ਡਿਆ। ਮੈਂ ਕਿਹਾ ਮੇਰੀ ਅੱਟ ਨਹੀਂ ਪੱਟਣੀ ਹੈ, ਹੈ ਨਾ?
ਕਿਹਨੇ ਪੱਟੀ ਨਹੀਂ ਦੇਖਤਾ?
ਉਹਨੇ,
ਆ ਓਏ, ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਮੈਂ ਨਾ
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ।
ਹੈ ਨਾ?
ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਗੰਦ ਉਹ ਕੰਜਰਾ ਬੋਲਦਾ, ਤੂੰ ਹੁਣ ਬੋਲੂਗੀ ਮੈਂ।
ਹਾਂ, ਤੂੰ ਬੋਲ।
ਹੁਣ ਬੋਲ, ਹੁਣ ਬੋਲੂਗੀ, ਹੁਣ ਬੋਲੂਗੀ।
ਬੋਲ ਫਿਰ ਕਿੱਦਾਂ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ।
ਹੁਣ ਨਾ। ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ।
ਬੋਲ ਕਿਹਨੂੰ ਗੰਦ ਬੋਲਦੀ ਨੂੰ?
ਨਾ?
ਬੋਲ ਤਾਂ ਕਿਹਨੂੰ ਗੰਦ ਬੋਲਦੀ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੇਰਾ ਆਂਢ ਗੁਆਂਢ ਦੇ ਬਾਂਹ ਪਿਆ ਆ ਬੋਲ ਕੇ।
ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ?
ਗੰਦ ਨਹੀਂ ਕਿਸੇ ਨੇ ਸੁਣਨਾ। ਸਮਝ ਲੱਗੀ?
ਤੂੰ ਕਿੰਨਾ ਬੋਲਿਆ? ਤੂੰ ਸੁਣ ਲੈ, ਤੂੰ ਵੀ ਪਹਿਲਾਂ ਕਿੰਨਾ
ਕੋਈ ਨਹੀਂ।
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਵੀ ਪਹਿਲਾਂ ਦੱਸ।
ਜੇ ਅਸੀਂ ਬੋਲੇ ਆ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ। ਕੋਈ ਨਹੀਂ ਗੰਦ ਬੋਲੇ ਹੈਗੇ।
ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਭਾਜੀ, ਫਿਰ ਤੁਸੀਂ ਵੀ ਭੈਣ ਚੋਦੀ ਕਹਿੰਦੇ ਸੀਗੇ, ਕਹਿੰਦੇ ਸੀਗੇ।
ਨਾ ਪੱਟੇ ਮੇਰੀ ਨਹੀਂ ਆ, ਮੈਨੂੰ ਕਿਹਾ ਇਹ ਲੱਗ ਪਿਆ ਬੋਲਣ ਇਹ, ਹੈ ਨਾ? ਇਹ ਲੱਗ ਨਹੀਂ ਪਿਆ ਬੋਲਣ ਇਹ, ਹੈ ਨਾ?
ਭੈਣ ਚੋਦੀ ਵੀ ਤਾਂ ਕਹਿੰਦੇ ਹੀ ਸੀਗੇ ਇਹ।
ਕਿਹਨੇ ਕਿਹਾ ਓਏ?
ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ? ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ?
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿਣਾ ਚੱਕਾ ਲਾ ਦੇ ਤੈਨੂੰ ਇੱਥੇ।
ਹੈ ਨਾ?
ਕਿਹਾ ਨਾ ਕਿ ਇਸਕੋ ਖਿਲਾਰ ਮਤ ਕੇ ਬੋਲੋ ਨਾ।
ਹੈ ਨਾ? ਹੈ ਨਾ?
ਕੋਈ ਗੱਲ ਨਹੀਂ।
ਅਮਾ, ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਚੁੱਪ ਚੁੱਪ।
ਨਹੀਂ ਨਹੀਂ, ਮੈਂ ਚੱਲਦੀ ਆ, ਤੂੰ ਫਿਕਰ ਨਾ ਕਰ।
ਫੇਰ ਤੂੰ ਕਿੱਦਾਂ ਨੂੰ ਕਹਿੰਦੀ ਉਹ?
ਅੰਮਾ, ਦਿਖਾਓ ਕਿੱਥੇ ਮਾਰਿਆ, ਦਿਖਾਓ ਕਿੱਥੇ ਮਾਰਿਆ।
ਮੈਂ ਥਾਣੇ ਜਾਣਾ।
ਜਾ, ਚੱਲ ਜਾ।
ਹੁਣ ਜਾਣੇ, ਥਾਣੇ ਜਾਣਾ।
ਥਾਣੇ ਜਾਣਾ ਤੂੰ?
ਹੈ ਨਾ, ਅੱਗੇ ਛੁੱਟ ਗਿਆ ਤੂੰ, ਹੈ ਨਾ? ਅੱਗੇ ਨਹੀਂ ਤੂੰ ਛੁੱਟ ਗਿਆ।
ਤੂੰ ਜਾ।
ਚੁੱਪ ਹੋ ਜਾ।
ਹੁਣ ਬਣਾ ਲੈ ਜਿਹੜਾ।
ਕੋਈ ਗੱਲ ਨਹੀਂ।
ਹੈ ਨਾ?
ਤੇਰਾ ਵੀ ਹਰੇਕ ਵਾਰ ਬਾਹ ਪਿਆ ਗੰਦ ਬੋਲਦੀ ਜਿਹੜਾ ਤੂੰ।
ਆਹੋ, ਉਹ ਪਹਿਲਾਂ ਕੌਣ ਬੋਲਿਆ ਜੋ ਤੈਨੂੰ ਅਸੀਂ ਤੇ ਕੌਣ ਬੋਲਿਆ ਸੀ ਉਸਲੇ?
ਬੋਲ ਕੇ ਦਿਖਾ ਮੈਨੂੰ।
ਉਸਲੇ ਕੋਈ ਬੋਲਿਆ ਸੀ?
ਉਦੋਂ ਕਿਉਂ ਤੂੰ ਸਾਰਾ ਨੱਪੀ ਜਾਵੇਂ?
ਹੈ ਨਾ? ਹੈ ਨਾ? ਤਾਂ ਗੱਲ ਮੈਂ ਉਹਦੇ ਨਾਲ ਕਰਦੀ, ਤੂੰ ਵਿੱਚ ਐਵੇਂ ਲੱਤਾਂ ਉਡਾਉਣ ਲੱਗ ਪਿਆ ਤੂੰ।
ਤੂੰ ਕਿਹੜੀ ਕਿਹੜੀ ਗੱਲ ਕਰਨ ਲੱਗੀ ਤੂੰ?
ਹੈ ਨਾ? ਉਹ ਮੇਰੀ ਅੱਟ ਪੱਟਦਾ ਸੀ, ਤੂੰ ਤਾਂ ਪੈਂਦੀ ਸੀ ਮੈਂ ਹੈ ਨਾ?
ਨੂੰ ਪਾਈ ਜਾਂਦੀ। ਤੂੰ ਮੇਰੇ ਨੀ ਪੱਟੀ ਜਾਣਾ, ਕਿੱਥੇ ਪੱਟੀ ਮੇਰੀ ਨੀ?
ਹੈ ਨਾ? ਉਹ ਮਾਰਦਾ ਸੀ ਕਿ ਨਹੀਂ ਮਾਰਦਾ? ਉਹ ਮਾਰਦਾ ਸੀ ਕਿ ਨਹੀਂ ਮਾਰਦਾ ਸੀ? ਦੱਸਦਾ ਪਹਿਲਾਂ ਮੈਨੂੰ।
ਇੱਟ ਦੇ ਉੱਤੇ ਲੱਗੀ, ਇੱਟ ਤੇ ਸਾਰੇ ਖੂਨ ਨਿਕਲ ਆਇਆ ਤੇਰਾ।
ਹੈ ਨਾ? ਆਹੋ, ਖੂਨੇ ਨਿਕਲ, ਤੂੰ ਤਾਂ ਪ੍ਰੂਫ ਮਟਾਈ ਜਾਂਦਾ ਮੇਰੇ। ਤੂੰ ਪ੍ਰੂਫ ਨਹੀਂ ਮਟਾਈ ਜਾਂਦਾ।
ਪ੍ਰੂਫ ਮਟਾਈ ਜਾਂਦਾ ਤੇਰੇ।
ਇੱਥੋਂ ਅਰਥੀਆਂ ਹੀ ਨਿਕਲਦੀਆਂ ਇੱਥੋਂ।
ਇੱਥੋਂ ਹੀ ਨਿਕਲਣੀਆਂ।
ਪੱਲਾ ਹੀ ਇੱਥੋਂ ਹੀ, ਉਹ ਇੱਥੋਂ ਹੀ।
ਤਾਂ ਹੀ ਸਾਰੀ ਉਮਰ ਇੱਥੇ ਨਿਕਲ ਗਈ ਤੇਰੀ।
ਉਹ ਉਹ ਕੋਈ ਗੱਲ ਨਹੀਂ, ਉਹ ਤੇਰੀ ਵੀ ਨਿਕਲੀ।
ਇੱਥੇ ਹੀ ਆ।
ਉਹ ਬਾਬੇ ਨੇ ਲੋਕਾਂ ਦੀਆਂ ਬਾ- ਕੀਤੀਆਂ ਬਥੇਰੀਆਂ ਜਾਂ ਮਾਰੀਆਂ।
ਕੋਈ ਨੀ। ਨੀ, ਕੋਈ ਨੀ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਜਾ ਤੂੰ। ਕੁੱਲੀ ਦੀ ਨਿਕਲ ਗਈ ਤੇਰੀ, ਗਾਂ ਵੀ ਦੀ ਨਿਕਲਣੀ ਆ।
ਹੈ ਨਾ? ਉਹ ਤੇਰੀ ਵੀ ਨਹੀਂ, ਉਹ ਦੇਖੀ ਅਰਥੀਆਂ ਜਾਂਦੀਆਂ, ਬਸਣਾ ਨਹੀਂ ਮਿਲਣਾ, ਬਸਣਾ ਨਹੀਂ ਮਿਲਣਾ।
ਚੁੱਪ ਹੋ ਜਾਓ।
ਹਾਂ, ਬੋਲੀ ਜਾਣੇ, ਮੈਂ ਛੱਡਣੀ ਨੀ ਇਹ।
ਹਾਂ।
ਚੁੱਪ ਹੋ ਜਾਓ।
ਮੈਂ ਦੱਸਤਾ।
ਹੈ ਨਾ? ਹਾਂ, ਹੈ ਨਾ? ਹੈ ਨਾ? ਹੈ ਨਾ?
ਹਰੇਕ ਵਾਰ ਬੋਲ ਬੋਲ ਕੇ ਆਪਣੀ ਵਾਰੀ
ਕਾਂਡੀ ਮਾਰਦੇ ਤੇ ਬਣਾਈ ਮੂਵੀ।
ਮਾਰਦੇ ਬਣਾਈ ਆ, ਮੈਂ ਪੂਰੀ ਬਣਾਈ ਆ।
ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਹਾਂ ਹਾਂ, ਕੋਈ ਗੱਲ ਨਹੀਂ, ਹਾਂ।
ਦਿਖਾਓ ਕਿੱਥੇ ਮਾਰਿਆ।
ਹੈ ਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੈ ਨਾ? ਹੈ ਨਾ? ਕੋਈ ਗੱਲ ਨਹੀਂ।
ਤਾਂ ਕਿਹੜਾ ਗਾਣਾ ਸੁਣਿਆ ਨਹੀਂ ਆ?
ਚਾਚੂ, ਆ ਜਾਓ ਤੁਸੀਂ ਇੱਧਰ।
ਚਾਚੂ ਦੀ ਬਣਾਈ ਮਾਰਦੇ ਦੀ ਚਾਚੂ ਦੇ ਮਾਰਦੇ ਦੀ ਬਣਾਈ, ਚੱਲ ਠੀਕ ਹੈ, ਵਧੀਆ।
ਆਹੋ।
ਕਿਉਂ ਕਿਉਂ ਨਹੀਂ ਬੋਲੀ?
ਚੱਲ ਆ ਜਾ।
ਹਰੇਕ ਵਾਰ ਸਾਈਡ ਲੈਂਦਾ ਉਹਦੀ।
ਤੂੰ ਆ ਜਾ, ਹਾਂ ਹਾਂ,
ਚਾਚੂ ਆ ਜਾਓ, ਚਾਚੂ ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ।
ਹੈ ਨਾ? ਆ ਚੌਣਾ ਆਇਆ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਸੁਣ ਲੈ।
ਤੇਰੀਆਂ ਲੈਂਦੀਆਂ ਹੀ ਨਹੀਂ। ਹਾਂ, ਤੇਰੀਆਂ ਲੈਂਦੀਆਂ ਹੀ ਨਹੀਂ।
ਚੁੱਪ ਹੋ ਜਾਓ। ਬਸ।
ਹੈ ਨਾ? ਹੈ ਨਾ?
ਹਾਂ।
ਅੱਛਾ, ਤੇਰੀਆਂ ਲੈਂਦੀਆਂ ਹੀ ਨਹੀਂ।
ਨਿਆਣਿਆਂ ਨੂੰ ਕਾਹਨੂੰ?
ਹਾਂ, ਕੋਈ ਗੱਲ ਨਹੀਂ।
ਮੰਮੀ ਯਾਰ ਹਰੇਕ ਵਾਰ ਗੰਦ ਬੋਲਦੀ ਆ।
ਹੈ ਨਾ? ਇੱਕ ਪੱਟਦਾ ਸੀ, ਮੈਂ ਕਿਹਾ ਇੱਕ ਨੀ ਮੇਰੀ ਪੱਕੇ ਨਾ।
ਉਹ ਮਿੱਟੀ ਸਾਫ਼ ਕਰਨ ਲੱਗਾ ਉਹਦੀ।
ਪਹਿਲਾਂ ਗਲਤੀ ਕਿਹਦੀ ਆ?
ਉਹਦੀ ਹੈ ਨਾ, ਉਹ ਇੱਥੋਂ ਸਾਫ਼ ਕਰਨ ਲੱਗਾ।
ਪਹਿਲਾਂ ਗਲਤੀ ਕਿਹਦੀ ਆ? ਹੈ ਨਾ?
ਆ ਪੱਟੀ ਜਾਂਦਾ।
ਨਹੀਂ ਪੱਟਣੀ, ਨਹੀਂ ਪੱਟੀ ਯਾਰ, ਮੇਰੀ ਨਹੀਂ ਗਾ ਪੱਟਣਾ। ਇੰਨੇ ਚਾ ਮੇਰਾ ਮਾਰਿਆ ਕਾਂਡੀਆਂ, ਮੂੰਹ ਵੀ ਸਾਰੀ ਪੜਾਈ।
ਹੈਲੋ।
ਉਹ ਮਾਰੀਆਂ ਇਹਨੇ ਮੇਰੇ।
ਆ ਦੇਖ ਲਓ ਕਿੱਦਾਂ ਬੋਲਦੀ ਆ।
ਉਹ ਕਾਂਡੀ ਨਾਲ ਵੜਦਾ ਸੀ, ਕਾਂਡੀ ਨਾਲ।
ਹੈ ਨਾ?
ਜਿਹੜਾ ਤੂੰ ਕਹਿੰਦਾ ਨਾ ਹਿਲਾ ਕੇ ਕਹੀ ਲੱਗੀ, ਉਹ ਕਾਂਡੀ ਨਾਲ ਵੜਦਾ ਸੀ।
ਹੈ ਨਾ?
ਕਾਂਡੀ ਨਾਲ ਪੜਦਾ ਸੀ?
ਹਾਂ, ਉਹ ਦੂਜੇ ਨਾਲ ਜਿਹੜਾ।
ਤਾਂ ਫੇਰ ਮਿੱਟੀ ਕੱਢਣ ਲੱਗਾ, ਉਹ ਇੱਥੇ ਵੱਜੀ ਆ।
ਕੀ ਕਹਿੰਦੇ
ਤੂੰ ਉਹਨੂੰ ਪਿਆਰ ਨਾਲ ਕਹਿ ਦੇ।
ਉਹ ਪਿਆਰ ਨਾਲ ਹੀ ਕਿਹਾ ਮੈਂ, ਪਿਆਰ ਨਾਲ ਹੀ ਕਹਿੰਦੀ ਸੀ ਉਹਨੂੰ, ਮੈਂ ਪਿਆਰ ਨਾਲ ਕਹਿੰਦੀ ਸੀ।
ਉਹਦੀ ਗੰਦ ਬੋਲਣ ਲੱਗ ਪਈ ਮੈਨੂੰ ਇਹ।
ਉਹਨੂੰ
ਅੱਛਾ, ਉਹ ਤਾਂ ਕਹਿੰਦਾ ਬੰਦੇ ਵਾਂਗੂ ਬੋਲ ਬੋਲ, ਮੈਂ ਕਿੱਦਾਂ ਬੋਲਦੀ ਸੀ? ਇਹ ਜ਼ਿਆਦਾ ਬੰਦੇ ਵਾਂਗੂ ਬੋਲਣ ਜਾਣਦਾ ਹੈ, ਹੈਨਾ? ਇਹ ਜ਼ਿਆਦਾ ਬੰਦੇ ਵਾਂਗੂ ਮਟਰ ਨੂੰ ਵੀ ਕੁੱਟਿਆ ਇਹਨੇ। ਨਹੀਂ, ਉਹ ਕੀ ਕਹਿੰਦਾ, ਉਹਦੇ ਵੀ ਮਾਰੀਆਂ ਹਜਮ ਆ ਮਾਸੀ ਗਾ ਆ, ਉਹਦੇ ਵੀ ਕਿਸੇ ਕਾਂਡੀਆਂ ਮਾਰੀਆਂ ਇਹਨੇ।
ਕੋਈ ਨੀ, ਕੋਈ ਮੈਂ ਨੀ ਗੰਦ ਸੁਣਦਾ ਤੇਰਾ।
ਉਹਦਾ ਵੀ, ਹੈਨਾ?
ਤੂੰ ਤੀਜੀ ਵਾਰ ਬੋਲੀ ਆ
ਨਹੀਂ, ਤੇਰਾ ਸੁਣ ਲਵਾਂ ਰਾਜੇ ਦਾ ਤੇਰਾ, ਉਹ ਤੇਰੀਆਂ ਸੁਣਦੀ।
ਆ ਕੋਈ ਗੱਲ ਨਹੀਂ, ਸਾਤੋਂ ਹੈਗੀ ਆ ਵੀਡੀਓ, ਸਾਤੋਂ ਕਿਹੜਾ ਹੈ ਨੀ ਗੀ।
ਹੈਨਾ?
ਅਸੀਂ ਨਹੀਂ ਸੁਣਦੇ, ਬਦਮਾਸ਼ ਵੱਡਾ ਬਣਿਆ ਆ ਇਹ।
ਤੂੰ ਵੀ ਬਦਮਾਸ਼ ਨਹੀਂ ਬਣੀ ਉਹ ਲੋਕਾਂ ਨੂੰ ਹਰਾਮ ਤੋਂ ਬਿਨਾਂ ਗੱਲ ਨਹੀਂ ਕਰਨੀ ਕਿਸੇ ਨਾਲ ਤੂੰ।
ਅਸੀਂ ਨਹੀਂ ਬਣੀਆਂ।
ਪਹਿਲੇ ਇਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ।
ਭੈਣ ਚੋਦੀ ਕਹਿੰਦਾ ਆ, ਮੈਂ ਚੱਲ ਅੰਦਰ।
ਆਰਾਮ ਨਾਲ ਹੋਵੇ।
ਲੱਡੂ ਆ, ਮੈਂ ਥਾਣੇ ਜਾ ਕੇ ਆਵਾਂ। ਤੂੰ ਚੱਲ ਅੰਦਰ ਚੱਲ।
ਭੈਣ ਨੂੰ ਲਿਆਉਣਾ।
ਤੂੰ ਅੰਦਰ ਚੱਲ। ਹੁਣ ਨਹੀਂ ਛੱਡਣਾ ਇਹਨੂੰ, ਹੁਣ ਉਹਨੂੰ ਪੇ ਦਾ ਪੁੱਤ ਬਣਾ ਕੇ ਛੱਡੂ।